ਨਿਊਯਾਰਕ ਦੀ ਜਿਹੜੀ ਮੇਅਰ ਆ ਰੈਸ ਜੇ ਬਰਾਕਾ ਤੇ ਹੋਰ ਜਿਹੜੇ ਸਿਟੀ ਅਧਿਕਾਰੀ ਆ, ਉਹ ICE ਦੇ ਡਿਟੈਂਸ਼ਨ ਸੈਂਟਰ ਦੇ ਬਾਹਰ ਜਿਹੜਾ ਪ੍ਰਦਰਸ਼ਨ ਕਰ ਰਹੇ ਸੀ, ਪ੍ਰੋਟੈਸਟ ਕਰਨ ਦੇ ਲਈ ਜਿਹੜੇ ਉਹ ਪਹੁੰਚੇ ਹੋਏ ਸੀਗੇ। ਪਰ ਕਹਿੰਦੇ ਵੀ ਨਿਊਯਾਰਕ ਦੇ ਜਿਹੜੇ ਮੇਅਰ ਇਹ ਉਹਨਾਂ ਨੂੰ ਤੇ ਉਹਨਾਂ ਦੇ ਜਿਹੜੇ ਹੋਰ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਆ। ਸੋ ਇਹ ਜਿਹੜੇ ਆ ਉਹ ਲੌਕਅਪ ਦੇ ਵਿੱਚ ਹੈਗਾ ਆ ਤੇ ਰੀਜ਼ਨ ਕੀ ਦਿੱਤਾ ਹੈ? ਕਹਿੰਦੇ ਵੀ ਵੈਲਿਡ ਸਰਟੀਫਿਕੇਟ ਆਫ ਆਕੂਪੈਂਸੀ ਉਹਨਾਂ ਦੇ ਕੋਲ ਨਹੀਂ ਸੀ। ਤਿੰਨ ਜਿਹੜੇ ਕਾਂਗਰਸ ਦੇ ਮੈਂਬਰ ਨਿਊ ਜਰਸੀ ਤੋਂ ਇਹ ਜਿਹੜੇ ਉੱਥੋਂ ਦੇ ਮੇਅਰ, ਨਿਊਯਾਰਕ ਦੇ ਜਿਹੜੇ ਮੇਅਰ ਬਰਾਕਾ ਦੇ ਨਾਲ ਸੀਗੇ ਜਦੋਂ ਕਹਿੰਦੇ ਵੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਆ। ਸੋ ਇਹ ਜਿਹੜੇ ਫੈਡਰਲ ਅਧਿਕਾਰੀ ਆ, ਉਹਨਾਂ ਨੇ ਜਾਣਕਾਰੀ ਦਿੱਤੀ ਆ। ਜਿਹੜੇ ਬਰਾਕਾ ਨੇ, ਮਿਸਟਰ ਬਰਾਕਾ, ਇਹ ਡੈਮੋਕ੍ਰੇਟ ਪਾਰਟੀ ਵੱਲੋਂ ਆ ਤੇ ਗਵਰਨਰ ਦੇ ਲਈ ਰਨ ਵੀ ਕਰ ਰਹੇ ਆ ਤੇ ਇਹਨਾਂ ਨੂੰ ਇੱਕ ਵੱਖਰੀ ਜਿਹੜੀ Federal Immigration Custom Enforcement facility New York ਦੇ ਵਿੱਚ ਉੱਥੇ ਰੱਖਿਆ ਗਿਆ ਆ ਤੇ ਕਹਿੰਦੇ ਵੀ ਕਈ ਘੰਟੇ ਰੱਖਣ ਜਿਹੜਾ ਉਹ ਉਹਨਾਂ ਨੇ ਜਿਹੜਾ ਉਹ ਰੱਖਿਆ ਆ ਅਰੈਸਟ ਕਰਨ ਤੋਂ ਬਾਅਦ ਦੇ ਵਿੱਚ। ਕਾਫੀ ਲੋਕ ਜਿਹੜੇ ਸਪੋਰਟਰਸ ਆ, ਕਰਾਊਡ ਜਿਹੜੀ ਆ ਉਹ ਉੱਥੇ ਬਾਹਰ ਪਹੁੰਚੀ ਹੋਈ ਸੀਗੀ ਵੀ ਇਹਨਾਂ ਨੂੰ ਕਦੋਂ ਰਿਲੀਜ਼ ਕੀਤਾ ਜਾਊਗਾ। ਅਲੀਨਾ ਹਾਬਾ, ਜਿਹੜੇ ਟਰੰਪ ਹੋਣਾ ਦੇ ਪਰਸਨਲ ਲਾਇਰ ਵੀ ਰਹੇ ਆ, ਉਹ ਨਿਊ ਜਰਸੀ ਦੇ ਇੰਟਰਮ US attorney ਆ, ਉਹਨਾਂ ਨੇ ਕਿਹਾ ਆ ਵੀ ਮਿਸਟਰ ਬਰਾਕਾ ਉਹਨਾਂ ਨੇ ਜਿਹੜੀਆਂ ਕਈ ਵਾਰਨਿੰਗਸ ਆ ਉਹਨਾਂ ਨੂੰ ਇਗਨੋਰ ਕੀਤਾ ਹੋਮਲੈਂਡ ਸਿਕਿਉਰਿਟੀ ਦੇ ਦੁਆਰਾ, ਜਿਹੜੀ ਇਨਵੈਸਟੀਗੇਸ਼ਨ ਟੀਮ ਆ ਉਹਨਾਂ ਦੇ ਦੁਆਰਾ ਅਭੀ ਆਪਣੇ ਆਪ ਨੂੰ ਰਿਮੂਵ ਕਰ ਲੈਣ, ਤੇ ਜਦੋਂ ਉਹਨਾਂ ਨੇ ਕਾਨੂੰਨ ਦੀ ਨਹੀਂ ਸੁਣੀ ਤਾਂ ਫਿਰ ਸਾਨੂੰ ਜਿਹੜਾ ਆ ਇਹ ਕਦਮ ਚੱਕਣਾ ਪਿਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਡਲੇਨੀ ਹਾਲ ਜਿਹੜੀ ਇੱਕ ਫੈਸਿਲਿਟੀ ਹੈਗੀ ਆ ਉੱਥੇ ਦੀ, ਉੱਥੇ ਕਹਿੰਦੇ ਵੀ 1000 ਮਾਈਗ੍ਰੈਂਟਸ ਐਟ ਅ ਟਾਈਮ ਰੱਖੇ ਗਏ ਆ, ਉਸ ਦੇ ਬਾਹਰ ਇਹ ਪ੍ਰਦਰਸ਼ਨ ਜਿਹੜੇ ਉਹ ਕਰ ਰਹੇ ਸੀ। ਇਸ ਤੋਂ ਇਲਾਵਾ ਨਿਊ ਜਰਸੀ ਦੇ ਡੈਮੋਕ੍ਰੈਟਿਕ ਕੰਗਰੈਸ਼ਨਲ ਡੈਲੀਗੇਸ਼ਨ ਦੇ ਵਿੱਚ ਰਿਪਰੈਜ਼ੈਂਟੇਟਿਵ ਬੌਨੀ ਵਾਟਸਨ ਕਲੋਮੈਨ, ਰੌਬ ਮਨੈਂਡਜ਼, ਲਾ ਮੋਨਿਕਾ ਮੈਕਆਈਵਰ, ਉਹਨਾਂ ਨੂੰ ਵੀ ਕਹਿੰਦੇ ਵੀ ਉੱਥੇ ਗ੍ਰਿਫਤਾਰ ਕੀਤਾ ਗਿਆ ਹੈਗਾ ਆ। ਸੋ ਤੁਸੀਂ ਦੇਖ ਸਕਦੇ ਆ ਵੀ ਜੇ ਕੋਈ ਪ੍ਰੋਟੈਸਟ ਕਰਨ ਦੇ ਲਈ ਵੀ ਜਾਂਦਾ ਹੈ ਇਹਨਾਂ ਡਿਟੈਂਸ਼ਨ ਫੈਸਿਲਿਟੀਆਂ ਦੇ ਬਾਹਰ, ਚਾਹੇ ਉਹ ਮੇਅਰ ਆ, ਚਾਹੇ ਉਹ ਉੱਥੋਂ ਦੇ ਅਸੈਂਬਲੀ ਮੈਂਬਰ ਆ, ਇਲੈਕਟਡ ਅਧਿਕਾਰੀ ਆ, ਉਹਨਾਂ ਨੂੰ ਵੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਗ੍ਰਿਫਤਾਰ ਕਰ ਰਹੀ ਹੈਗੀ ਆ।